ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਗੱਲਬਾਤ ਟੀਵੀ ਚੈਨਲ ਵਾਲੇ ਵੀਰਾਂ ਦਾ ਧੰਨਵਾਦ ਹੈ। ਤੇ ਆਓ ਆਪਾਂ ਅੱਜ ਵੇਖਦੇ ਹਾਂ ਖਨੌਰੀ ਬਾਰਡਰ ਮੋਰਚਾ। ਜਿਹੜਾ ਖਨੌਰੀ ਬਾਰਡਰ ਤੇ ਮੋਰਚਾ ਲੱਗਾ ਸੀ, ਇਹਨੂੰ ਤਕਰੀਬਨ ਇਕੱਤੀ ਤਰੀਕ ਨੂੰ ਦੋ ਸੌ ਦਿਨ ਤੋਂ ਉੱਪਰ ਹੋ ਜਾਣੇ ਆ ਤੇ ਦੋ ਸੌ ਦਿਨ ਆਪਾਂ ਮਨਾਉਣ ਜਾ ਰਹੇ ਹਾਂ। ਤੇ ਕਈ ਵਾਰ ਮੀਡੀਆ ਦੇ ਵਿੱਚ ਇਹ ਗੱਲਾਂ ਫੈਲਾਈਆਂ ਜਾ ਰਹੀਆਂ ਵੀ ਮੋਰਚਾ ਘਟ ਗਿਆ ਜਾਂ ਟਰਾਲੀਆਂ ਇਸ ਤਰ੍ਹਾਂ ਵਿਖਾ ਕੇ ਨੈਸ਼ਨਲ ਮੀਡੀਆ ਇਹ ਸੋਚ ਰਿਹਾ ਕਿ ਕਿਸਾਨ ਉੱਥੋਂ ਉੱਠ ਕੇ ਆ ਗਏ ਆ। ਤੇ ਆਪਾਂ ਇਹ ਜਿਹੜਾ ਸਾਰਾ ਮੋਰਚਾ ਤੁਹਾਨੂੰ ਅੱਜ ਲਾਈਵ ਵਿਖਾਵਾਂਗੇ ਵੀ ਇੱਦਾਂ ਕਿੱਦਾਂ ਟਰਾਲੀਆਂ ਖਲੋਤੀਆਂ। ਹਾਂਜੀ, ਇਹ ਉਸੇ ਤਰ੍ਹਾਂ ਦੇ ਜਿਹੜਾ ਇਹ 'ਚ ਆਪਣਾ ਮੋਰਚਾ, ਉਦੋਂ ਦੀਆਂ ਹੀ ਟਰਾਲੀਆਂ, ਜਿਹੜੇ ਆ ਟਰੈਕਟਰ ਤੋੜਤੇ ਸੀ ਤੇ ਇਹ ਵੀ ਟਰੈਕਟਰ ਰਿਪੇਅਰ ਹੋ ਹੀ ਗਏ ਆ। ਤੇ ਲਗਾਤਾਰ ਸੰਗਤ ਇੱਥੇ ਬੈਠੇ ਆ। ਕੀ ਹਾਲ ਬਾਬਾ ਜੀ?
ਠੀਕ ਹੈ ਜੀ, ਠੀਕ।
ਚੜ੍ਹਦੀ ਕਲਾ, ਚੜ੍ਹਦੀ ਕਲਾ ਚਾਹੀਦੀ ਹੈ। ਇਸ ਤਰ੍ਹਾਂ ਇਹ ਜਿਹੜਾ ਸਾਰਾ ਮੋਰਚਾ ਡਟਿਆ ਹੋਇਆ ਹੈ, ਇਹ ਟਰਾਲੀਆਂ ਲੱਗੀਆਂ, ਟਰੈਕਟਰਾਂ ਦੀ ਜ਼ਰੂਰਤ ਹੋਣ ਕਰਕੇ ਟਰੈਕਟਰ ਕਈ ਵਾਰ ਘਰਾਂ ਦੇ ਵਿੱਚ ਚਲੇ ਗਏ ਤੇ ਜਦੋਂ ਜ਼ਰੂਰਤ ਹੋਵੇਗੀ, ਆ ਵੇਖੋ ਟਰੈਕਟਰ ਆ ਬੱਤੀ ਤੀਹ ਹੋਲੈਂਡ ਟਰੈਕਟਰ ਆ ਤੇ ਇਹ ਵੇਖੋ ਡੱਕਿਆ ਵੀਰ ਨੇ ਪੂਰਾ ਚੰਗੀ ਤਰ੍ਹਾਂ। ਇਸੇ ਤਰ੍ਹਾਂ ਆ ਜਿਹੜੇ ਬੈਰੀਅਲ ਜੇ ਇਹਨਾਂ ਨੇ ਆਪਾਂ ਨੂੰ ਰੋਕਣ ਵਾਸਤੇ ਲਾਏ ਆਵੇ, ਹੁਣ ਆਪਾਂ ਲੀੜੇ ਪਾਏ ਇਹਨਾਂ ਦੇ ਉੱਤੇ ਤੇ ਸੁਕਾਉਣ ਦਾ ਕੰਮ ਕਰ ਰਹੇ ਆ। ਤੇ ਆਹ ਵੇਖੋ ਤੁਸੀਂ ਸੱਤ ਸੌ ਪੈਂਤੀ ਟਰੈਕਟਰ ਖਲੋਤਾ ਪੂਰਾ ਡਟਿਆ ਹੋਇਆ ਤੇ ਉਹ ਸ਼ੁਭਕਰਨ ਜਿਹੜਾ ਆਪਣਾ ਵੀਰ ਸ਼ਹੀਦ ਕੀਤਾ ਸੀ ਉਹਦੀ ਫੋਟੋ ਹੈ। ਤੇ ਆਪਾਂ ਹੁਣ ਇੱਥੋਂ ਤੁਹਾਨੂੰ ਗੱਡੀ ਤੇ ਸਾਰਾ ਜਿਹੜਾ ਵਾ ਵਿਖਾਵਾਂਗੇ ਪੂਰਾ ਮੋਰਚਾ ਕਿੱਥੋਂ ਤੱਕ ਫੈਲਿਆ ਤੇ ਕਿੰਨੀਆਂ ਇਹਦੇ ਵਿੱਚ ਟਰੈਕਟਰ ਟਰਾਲੀਆਂ। ਅੱਗੇ ਕਰਦੇ ਹਾਂ ਗੱਲਬਾਤ। ਹਾਂਜੀ, ਇਹ ਆਪਾਂ ਇੱਥੋਂ ਮੋਰਚਾ ਜਿਹੜਾ ਵਾ ਸਟਾਰਟ ਹੁੰਦਾ, ਪਿੱਛੇ ਰਹਿ ਗਿਆ ਕਾਫੀ, ਤੇ ਉਸ ਤੋਂ ਬਾਅਦ ਸਟੇਜ ਸੀ ਉਸ ਸਾਈਡ, ਉਹ ਤੁਹਾਨੂੰ ਆਉਂਦੇ ਵਿਖਾਉਣੇ ਆਪਾਂ। ਇਹ ਸਿੰਘ ਕਿਹੜਾ ਮੂੰਹ ਮਾ ਬੰਨ੍ਹ ਕੇ ਤਿਆਰ ਹੋਇਆ ਬੈਠਾ ਤੇ ਆਂਦਾ ਵੀ ਆ ਜਾ, ਮੋਦੀ ਨੂੰ ਮੰਗਾ ਰਿਹਾ ਪਰ ਮੋਦੀ ਨਹੀਂ ਲੱਭਦਾ। ਆਹ ਪ੍ਰਧਾਨ ਆਪਣਾ ਉਗਰਾਹਾਂ ਜਥੇਬੰਦੀ ਦਾ ਜਾ ਰਿਹਾ ਸੀ। ਇਹ ਵੇਖੋ ਹੁਣ ਆਮ ਕਰਕੇ ਸੁਵਿਧਾ ਵਾਸਤੇ ਗੱਡੀਆਂ ਤੇ ਮੋਟਰਸਾਈਕਲ ਵੀ ਲੈਣ ਦੇ ਵੀਰਾਂ ਨੇ। ਆ ਆਸ਼ਾ ਕਰੇ ਤਮਾਸ਼ਾ ਵਿੱਚ ਮੈਦਾਨ ਦੇ, ਆਸ਼ਾ ਇੱਥੇ ਖਲੋਤਾ ਤੇ ਇਹ ਵੀ ਖੇਡ ਰਿਹਾ। ਆਹ ਟਰੈਕਟਰ ਇੱਧਰ ਖਲੋਤਾ ਢੱਕਿਆ ਮੇਰੇ ਵੀਰਾਂ ਨੇ, ਉਹ ਸੱਤ ਸੌ ਪੈਂਤੀ ਖਲੋਤਾ ਹੈ। ਆਹ ਇੱਧਰ ਨੂੰ ਜਿਹੜੇ ਛੋਟੇ ਰੋਡ ਆ, ਇੱਧਰ ਨੂੰ ਬੰਬੀਆਂ ਤੇ ਸਿੰਘ ਇਸ਼ਨਾਨ ਕਰ ਆਉਂਦੇ ਆ। ਆਹ ਵੀਰ ਬਜ਼ੁਰਗ ਬੈਠੇ ਆ, ਆਹ ਵੇਖ ਮੰਜਿਆਂ ਤੇ। ਤੇ ਹਮੇਸ਼ਾ ਸਾਫ਼ ਪਾਣੀ ਵਰਤੋ। ਇਹ ਟੈਂਕੀਆਂ ਵੇਖੋ ਖਲੋਤੀਆਂ ਤੇ ਸਾਫ਼ ਪਾਣੀ ਵਰਤਣਾ ਚਾਹੀਦਾ ਸਾਨੂੰ, ਤੇ ਪਰ ਸਾਫ਼ ਗੌਰਮੈਂਟ ਨੇ ਰਹਿਣ ਨਹੀਂ ਦਿੱਤਾ। ਇਹ ਸੰਗਤਾਂ ਨੂੰ ਬੇਨਤੀ ਵੀ ਵੇਖੋ ਕਿੰਨੀਆਂ ਟਰਾਲੀਆਂ, ਟਰੈਕਟਰ, ਟੈਂਕਰ ਪਾਣੀ ਦੇ ਆ ਸਿੰਘ ਖਲੋਤੇ ਆ। ਇਹ ਵੀ ਮੋਰਚੇ ਦੇ ਵਿੱਚ ਡਟੇ ਹੋਏ ਆ। ਮੋਰਚਾ ਵੀਰੋ ਜਿਹੜਾ ਹੈ ਲਗਾਤਾਰ ਲੱਗਾ ਹੈ, ਪਰ ਸਰਕਾਰ ਅਜੇ ਸਮਝ ਰਹੀ ਹੈ ਜਾਂ ਆਪਣਾ ਦੱਸ ਰਹੀ ਹੈ ਵੀ ਇਹ ਮੋਰਚੇ ਦੇ ਵਿੱਚ ਕੋਈ ਬਹੁਤੀ ਰੌਣਕ ਨਹੀਂ। ਪਰ ਜੇ ਤੁਸੀਂ ਤੁਸੀਂ ਵੇਖੋ, ਉੱਥੇ ਸਟੇਜ 'ਤੇ ਵੀ ਸੰਗਤਾਂ ਪਹੁੰਚੀਆਂ ਅਤੇ ਇੱਥੇ ਆਮ ਕਰਕੇ ਆਪਾਂ ਟਾਹਲੀਆਂ 'ਤੇ ਉਹ ਪੁਰਾਣਾ ਮਾਹੌਲ, ਜਦੋਂ ਰੁੱਖਾਂ ਥੱਲੇ ਬਹਿੰਦੇ ਸਾਂ, ਇਹ ਮਾਹੌਲ ਦੇ ਰੁੱਖਾਂ ਥੱਲੇ ਆਪਾਂ ਹੁਣ ਇੱਥੇ ਹੀ ਬਹਿ ਸਕਦੇ ਹਾਂ ਆ ਕੇ ਮੋਰਚੇ 'ਚ। ਆਮ ਕਰਕੇ ਘਰਾਂ ਦੇ ਵਿੱਚ ਜਾਂ ਤਾਂ ਏ ਸੀ ਅਤੇ ਜਾਂ ਫਿਰ ਉਹਨਾਂ ਚੀਜ਼ਾਂ 'ਚ ਫਸੇ ਹਾਂ, ਪਰ ਅੱਜ ਵੀ ਕਿਸਾਨ, ਅੱਜ ਵੀ ਮਜ਼ਦੂਰ ਜਿਹੜਾ ਵਾ ਉਹ ਆਹ ਰੁੱਖਾਂ ਥੱਲੇ ਬੈਠਾ ਅਤੇ ਸਰਕਾਰ ਸਮਝ ਲਓ ਵੀ ਇਹ ਇੱਕ ਤਰ੍ਹਾਂ ਦੀ ਤਪੱਸਿਆ ਕਰਾ ਰਹੀ ਆ ਕਿਸਾਨ ਤੋਂ। ਅਤੇ ਤਪੱਸਿਆ ਕਰਦਿਆਂ ਕਰਦਿਆਂ ਆ ਵੇਖੋ ਹੁਣ ਬਜ਼ੁਰਗ ਬੈਠੇ ਆ, ਮਾਈਆਂ ਬੈਠੀਆਂ ਇੱਥੇ। ਇਹ ਸਾਰਾ ਮੋਰਚਾ ਜਿਹੜਾ ਨਾ, ਇਹ ਤੁਹਾਨੂੰ ਅਸੀਂ ਲਾਈਵ ਸਿੱਧਾ ਦਿਖਾ ਰਹੇ ਹਾਂ ਵੀ ਹੁਣ ਅੱਜ ਇਹ ਤਰੀਕ ਜਿਹੜੀ ਹੈ ਚੌਵੀ ਤਰੀਕ, ਚੌਵੀ ਅਗਸਤ ਅੱਜ ਹੈ, ਚੌਵੀ ਅਗਸਤ, ਅਤੇ ਚੌਵੀ ਅਗਸਤ ਦਾ ਤਕਰੀਬਨ ਦਸ ਕੁ ਵਜੇ ਦਾ ਟਾਈਮ ਹੈ ਅਤੇ ਇਹ ਆਪਾਂ ਤੁਹਾਨੂੰ ਸਾਰਾ ਜਿਹੜਾ ਮਾਹੌਲ ਮੋਰਚੇ ਦਾ ਵਿਖਾਇਆ ਜਾ ਰਿਹਾ ਹੈ। ਆਹ ਬਜ਼ੁਰਗ ਬੈਠੇ ਤਾੜੀਆਂ ਮਾਰ ਰਹੇ ਆ, ਤਾਸ਼ਾਂ ਕੁੱਟ ਰਹੇ ਆ ਅਤੇ ਬਾਪੂ ਕਛਹਿਰਾ ਪਾਈ ਜਾਂਦਾ ਸੀ ਅਤੇ ਉਹ ਆਂਦਾ ਵੀ ਕੋਈ ਗੱਲ ਨਹੀਂ, ਲੰਗੋਟਾ ਕੱਸਿਆ ਉਹਨੇ ਪੂਰਾ ਅਤੇ ਐਡੀ ਕੋਈ ਗੱਲ ਨਹੀਂ ਗੀ। ਇੱਥੇ ਜਿਹੜਾ ਜਦੋਂ ਮਾਹੌਲ, ਜਦੋਂ ਧਰਨੇ ਦੇ ਵਿੱਚ ਇਨਸਾਨ ਆ ਜਾਂਦਾ ਉਦੋਂ ਉਹਨੂੰ ਨਹੀਂ ਜ਼ਿੰਦਗੀ ਮੌਤ ਦਾ ਡਰ ਹੁੰਦਾ। ਆਮ ਕਰਕੇ ਘਰਾਂ 'ਚ ਬੈਠੇ ਲੋਕ ਜਿਹੜੇ ਆ ਨਾ, ਉਹ ਡਰੀ ਜਾਂਦੇ ਆ ਵੀ ਸ਼ਾਇਦ ਪਤਾ ਨਹੀਂ ਕੀ ਹੋਵੇਗਾ, ਕੀ ਨਹੀਂ ਹੋਵੇਗਾ, ਉੱਥੇ ਕੀ ਬਣੇਗਾ। ਪਰ ਇੱਥੇ ਆ ਕੇ ਆਮ ਜ਼ਿੰਦਗੀ ਜਿਹੜੀ ਆ ਜਿਊਣ ਦਾ ਜਿਹੜਾ ਅਤੇ ਇੱਕ ਇਹ ਤਿਆਰੀ ਵੀ ਆ, ਕਿਉਂਕਿ ਸਾਡੀ ਕੌਮ ਜਿਹੜੀ ਹੈ ਸੰਘਰਸ਼ਾਂ 'ਚੋਂ ਨਿਕਲੀ, ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਸਾਡੀ ਕੌਮ ਹੈ ਅਤੇ ਸੰਘਰਸ਼ ਹਮੇਸ਼ਾ ਹੀ ਜਿਹੜੇ ਆ ਤੰਗੀਆਂ ਦੇ ਵਿੱਚ ਹੀ ਨਿ ਹੁੰਦੇ ਆ। ਸ ਸੰਘਰਸ਼ ਦਾ ਜਿਹੜਾ ਸਮਾਂ ਹੁੰਦਾ ਹੈ ਉਹ ਦੁੱਖ ਦਾ ਹੀ ਸਮਾਂ ਹੈ ਅਤੇ ਦੁੱਖ ਦੇ ਵਿੱਚੋਂ ਫਿਰ ਬਾਅਦ ਦੇ ਵਿੱਚ ਸੁੱਖ ਆਉਂਦਾ ਹੈ।